ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਸਾਡੇ ਨਾਲ ਸਬਸਕ੍ਰਾਈਬਰ ਨਵੇਂ ਤੇ ਪੁਰਾਣੇ ਜੁੜੇ ਆ, ਵੀਰਾਂ, ਭੈਣਾਂ, ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਸਾਨੂੰ ਆਪਣਾ ਪਿਆਰ ਤੇ ਆਪਣੇ ਸੋਹਣੇ ਸੋਹਣੇ ਸਾਨੂੰ ਤੁਸੀਂ ਕਮੈਂਟ ਵੀ ਦਿੰਦੇ ਰਹਿੰਦੇ ਆ ਤੇ ਆਪਣੇ ਜਿਹੜੀਆਂ ਸਾਡੀਆਂ ਗਲਤੀਆਂ ਤੁਸੀਂ ਸਾਨੂੰ ਜ਼ਰੂਰ ਦੱਸਦੇ ਵੀ ਆ ਤੇ ਅਸੀਂ ਉਹ ਗਲਤੀਆਂ ਨੂੰ ਆਪਣੀਆਂ ਨੂੰ ਤੁਹਾਡੀਆਂ ਕਿਹਾ, ਅਸੀਂ ਉਹ ਗਲਤੀਆਂ ਨੂੰ ਫੋਲੋ ਵੀ ਕਰਦੇ ਵੀ ਅਸੀਂ ਕਿੱਥੋਂ ਗਲਤ ਆ, ਕਿੱਥੋਂ ਨਹੀਂ। ਉਸ ਚੀਜ਼ ਤੇ ਅਸੀਂ ਅਮਲ ਜ਼ਰੂਰ ਕਰਦੇ ਹਾਂ। ਇਹ ਨਾ ਸਮਝੋ ਵੀ ਅਸੀਂ ਕਮੈਂਟ ਮਾਰਤਾ ਜੀ, ਇਹ ਸਮਝਦੇ ਆ ਕਿ ਨਹੀਂ ਸਮਝਦੇ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ ਜੀ। ਅਸੀਂ ਤੁਹਾਡੀ ਹਰ ਗੱਲ ਸਮਝਦੇ ਹਾਂ, ਅਸੀਂ ਉਹ ਗਲਤੀ ਲੱਭਦੇ ਵੀ ਹਾਂ, ਸਾਡੀ ਗਲਤੀ ਹੈ ਕਿੱਥੇ ਤੀ, ਤੇ ਉਹ ਗਲਤੀਆਂ ਨੂੰ ਤੁਸੀਂ ਜ਼ਰੂਰ, ਜੇ ਅੱਗੇ ਤੇ ਗਲਤੀ ਹੁੰਦੀ ਵੀ ਆ ਤਾਂ ਤੁਸੀਂ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਆ ਕਰੋ ਜੀ। ਤੇ ਇੱਧਰ ਚਰਨਜੀਤ ਬੈਠੀ ਆ ਜੀ ਅੱਜ। ਹਾਂ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਬੁਖਾਰ ਨੂੰ ਬਸ ਹੈ ਜੀ, ਕਾਂਬੇ ਦਾ ਬੁਖਾਰ ਹੋਇਆ ਸਵੇਰ ਦਾ, ਹੁਣ ਵੀ ਬਹੁਤ ਕਾਂਬਾ ਚੜ੍ਹਦਾ। ਦਵਾਈ ਲੈ ਕੇ ਆਉਣੀ ਆ ਹੁਣ।
ਸੱਚੀ ਗੱਲ ਆ ਭਾਈ, ਕਿਸੇ ਨੇ ਸੱਚ ਕਿਹਾ ਹੈ, ਬੰਦਾ ਨਾ ਊਈਂ ਕਹਿ ਦਿੰਦਾ ਹੈ, ਜਨਾਨੀਆਂ ਤਾਂ ਘਰ ਦੇ ਵਿੱਚ ਵਿਹਲੀਆਂ ਰਹਿੰਦੀਆਂ, ਇਹਨਾਂ ਨੂੰ ਕਿਹੜਾ ਕੰਮ ਆ ਕੋਈ। ਪਰ ਤੁਸੀਂ ਸੱਚ ਜਾਣੋ, ਅੱਜ ਮੇਰੀ ਭੂਤਨੀ ਘੁੰਮੀ ਪਈ ਆ।
ਫੜ ਲਓ, ਇਹ ਫੜ ਲਓ।
ਅੱਜ ਮੇਰੀ ਭੂਤਨੀ ਘੁੰਮੀ ਪਈ ਆ। ਔਰ ਤੁਸੀਂ ਪੁੱਛੋਗੇ ਕਿਆ? ਇਹ ਤਾਂ ਹੁਣ ਸਵੇਰ ਦੀ ਬਿਮਾਰ ਪਈ ਆ, ਕੱਪੜੇ ਧੋਣ ਨੂੰ ਪਏ ਤੇ ਸਾਡੇ ਬੇਅੰਤ। ਪਹਿਲਾਂ ਧੋਤੇ ਕੱਪੜੇ, ਕੱਪੜੇ ਧੋਣ ਤੋਂ ਬਾਅਦ ਮਾੜਾ ਮੋਟਾ ਜਿਹੜਾ ਝਾੜੂ ਪੋਚਾ ਆਇਆ ਤਾਂ ਉਹ ਕਰਿਆ। ਉਹ ਤੋਂ ਬਾਅਦ ਦੇ ਵਿੱਚ ਫਿਰ ਇਹਨੂੰ ਦਵਾਈ ਲੈਣ ਲੰਘ ਗਿਆ ਵੀ ਚੱਲ ਇਹਨੂੰ ਮੈਂ ਦਵਾਈ ਲਿਆ ਦੇਵਾਂ, ਪਰ ਦਵਾਈ ਨਾਲ ਕੋਈ ਫਰਕ ਨਹੀਂ ਪਿਆ। ਚਲੋ ਫਿਰ ਬੀਬੀ ਨੂੰ ਫੋਨ ਕਰਿਆ, ਬੀਬੀ ਕਹਿੰਦੀ ਕੋਈ ਗੱਲ ਨਹੀਂ ਭਾਈ, ਤੂੰ ਐਂ ਕਰ, ਰੋਟੀ ਮੈਂ ਬਣਾ ਲੈਣੀ, ਵੀ ਤੂੰ ਰੋਟੀ ਮੇਰੇ ਕੋਲ ਤੇ ਚੱਕ ਲੈ। ਰੋਟੀ ਵੀ ਬੀਬੀ ਕੋਲ ਤੇ ਮੈਂ ਲੈ ਆਇਆ ਤਾਂ। ਪਰ ਘਰ ਦੇ ਕੰਮ ਬਾਈ ਇਹ ਨਹੀਂ ਨਿਬੜਦੇ। ਮੈਂ ਕਹਿੰਦਾ ਮੈਂ ਸਵੇਰ ਦੇ ਨੇ ਢੂਹੀ ਨਹੀਂ ਲਾ ਕੇ ਦੇਖੀ। ਭਜੋ ਭਜੋ, ਪਹਿਲਾਂ ਤਾਂ ਆਹੀ ਜਿਹੜਾ ਸਾਡਾ ਖਿਡੌਣਾ ਹੈ, ਇਹੀ ਨਹੀਂ ਟਿਕਣ ਦਿੰਦਾ। ਸਭ ਤੋਂ ਵੱਡਾ ਕੰਮ ਇਹ ਆ, ਮਾੜਾ ਜਿਹਾ ਬਿਠਾ ਦੇ।
ਕੱਲਾ ਹੀ ਬਿਠਾ ਦੋ ਚਾਹੇ।
ਲੈ।
ਇੱਥੇ ਚਲੇ ਜਾਓ ਚਾਹੇ।
ਹਾਂ, ਬਿਠਾ ਕੇ, ਬਿਠਾ ਕੇ ਮਾੜਾ ਉੱਥੇ ਜਾ ਕੇ ਚਲੇ ਜਾਓ। ਲੈ, ਕੋਈ ਗੱਲ ਹੋਏ?
ਰੋਣ ਲੱਗ ਜਾਂਦਾ।
ਖੇਡਦਾ ਹੈ, ਖੇਲੀ ਜਾਵੇ।
ਇਹ ਟਿਕਣ ਵਾਲੀ।
ਚਲੋ। ਆਹੀ ਉਮਰ ਹੈ, ਬਚਪਨ। ਬਚਪਨ। ਹਾਂ ਵੀ ਹੁਣ ਤੂੰ ਦੱਸ ਤੈਨੂੰ ਕਾਂਬਾ ਛਿੜਦਾ ਹੈ?
ਪਾਪਾ।
ਕਾਂਬਾ ਬਹੁਤ ਛਿੜਦਾ, ਮੈਂ ਪੱਖੇ ਥੱਲੇ ਬੈਠ ਚਾਰ ਚਲੀ ਹੁੰਦਾ ਬਸ, ਮੈਂ ਲੈ ਚੱਲ।
ਚਲੋ, ਪਹਿਲਾਂ ਇਹਨੂੰ ਦਵਾਈ ਦਵਾਉਣਾ ਤੇ ਡਾਕਟਰ ਦੇਖਦੇ ਇਹਨੂੰ ਕਿਆ ਕਿਆ ਨਹੀਂ।
ਪਾਪਾ, ਜਿਹੜਾ ਤੁਸੀਂ ਲਿਫਾਫਾ ਡੋਰ ਬੰਨ੍ਹ ਲਈ, ਲਿਫਾਫੇ ਨਾਲ ਤੁਸੀਂ ਖੇਲਦੇ ਹੁੰਦੇ ਤੇ ਨਾ, ਜਾਂ ਪਤੰਗ ਦਾ, ਹੁਣ ਮੈਂ ਖੇਲਿਆ ਤਾਂ ਬਹੁਤ ਸੋਹਣਾ ਲੱਗਿਆ ਮੈਨੂੰ। ਆਹ ਡੋਰ ਬੰਨ੍ਹ ਲਈ, ਆਹ ਰੀਲ ਬੰਨ੍ਹਨੀ ਉਹਦੇ ਨਾਲ, ਕਾਗਜ਼ ਨਾਲ ਉਡਾਈ ਗਿਆ।
ਬਸੰਤ ਹੁੰਦੀ ਸੀ ਜਦ ਬਸੰਤ, ਬਸੰਤ ਪਾਲਾ ਉਡਾਂਤ, ਉਸ ਟਾਈਮ ਦੀਆਂ ਗੱਲਾਂ, ਇਹ ਬਚਪਨ ਦੀਆਂ ਗੱਲਾਂ। ਹੁਣ ਕਿੱਥੇ ਉਹ ਗੱਲਾਂ ਰਹੀਆਂ? ਹੁਣ ਤਾਂ ਜੀ ਕਹਿਣਗੇ ਜੀ ਸਾਨੂੰ ਪਤੰਗ ਇੰਨੇ ਚਾਹੀਦੇ ਆ, ਇੱਕ ਡੋਰ ਸਾਨੂੰ ਚਾਹੀਦੀ ਆ ਤਕੜੀ ਤਕੜੀ ਡੋਰ ਜਿਹੜੀ ਸਾਰੇ ਪਤੰਗਾਂ ਨੂੰ। ਸਾਨੂੰ ਕਿੱਥੇ ਹੁੰਦਾ ਤਾ, ਅਸੀਂ ਸੂਤ ਲੈ ਲੈਣਾ, ਸੂਤ ਲੈ ਕੇ ਅਸੀਂ ਦਰਖਤਾਂ ਨੂੰ ਬੰਨ੍ਹਦੇ ਫਿਰੀ ਜਾਣਾ। ਉਹ ਤੋਂ ਬਾਅਦ ਦੇ ਵਿੱਚ ਅਸੀਂ ਉਹਦੇ ਵਿੱਚ ਫੈਵੀਕੋਲ ਪਾ ਕੇ ਵਿੱਚ ਆਹ ਨੂੰ ਪੱਕੀ ਡੋਰ ਬਣਾ ਦੇਣਾ।
ਹਾਂ।
ਐਕਣ ਕਰਦੇ ਹੁੰਦੇ ਤੇ ਅਸੀਂ।
ਅੱਛਾ, ਹੁਣ ਤਾਂ ਦੂਈਆਂ ਡੋਰਾਂ।
ਹੁਣ ਤਾਂ ਬਹੁਤ ਜਿਹੜੀ ਚਾਈਨਾ ਚੂਨਾ ਡੋਰਾਂ ਜੀਆਂ ਆ ਗਈਆਂ, ਪਰ ਐਤਕੀ ਬੜੀ ਸਖਤਾਈ ਰਹੀ ਆ। ਧੰਨਵਾਦ ਸਰਕਾਰ ਦਾ, ਪ੍ਰਸ਼ਾਸਨ ਦਾ ਵੀ, ਵੀ ਬੜੀ ਸਖਤਾਈ ਰੱਖੀ ਆ ਉਹਨਾਂ ਨੇ ਐਤਕੀ। ਵੈਸੇ ਬਹੁਤ ਘੱਟ ਹਾਂ, ਬਹੁਤ ਘੱਟ ਜਿਹੜੀਆਂ ਇਹ ਵਿਕੀਆਂ ਵੀ ਆ।
ਸਿੰਪਲ ਰੱਖੀ ਆ ਡੋਰ।
ਤੇ ਦੂਆ ਨੰਬਰ ਤੇ ਹੁਣ ਦੀਵਾਲੀ ਦਾ ਤਿਉਹਾਰ ਜਿਹੜੇ ਮੂਹਰੇ ਆ ਰਹੇ ਆ ਜੀ, ਤੇ ਦੀਵਾਲੀ ਦੇ ਤਿਉਹਾਰਾਂ ਨੂੰ ਭਾਈ ਦੇਖੋ, ਤੁਹਾਨੂੰ ਪਤਾ ਹੀ ਆ ਵੀ ਆਪਣੇ ਅੱਜ ਕੱਲ੍ਹ ਜਿਹੜੇ ਜਵਾਕ ਆ ਬਹੁਤ ਹਿੰਡੀ ਆ। ਤੇ ਭਾਈ ਆਪਣੇ ਜਵਾਕਾਂ ਦਾ ਦੇਖਭਾਲ ਤੁਸੀਂ ਕਰਨੀ, ਕਿਉਂਕਿ ਜਵਾਕ ਤਾਂ ਦੇਖੋ ਜੀ ਹਿੰਡ ਕਰਦਾ ਹੀ ਕਰਦਾ ਹੈ। ਮੈਨੂੰ ਆਹ ਦਵਾ ਦਿਓ, ਮੈਨੂੰ ਆਹ ਬੰਬ ਦਵਾ ਦਿਓ, ਪਰ ਭਾਈ ਤੁਸੀਂ ਉਹ ਚੀਜ਼ਾਂ ਇਹਨਾਂ ਨੂੰ ਦਵਾਇਓ ਜੋ ਭਾਈ ਨਿਆਣੇ ਬੱਚੇ ਦੇ ਚਲਾਉਣ ਦੇ ਯੋਗ ਹੋਣ। ਬੜੇ ਬੜੇ ਬੰਬਾਂ ਨਾਲੋਂ ਨਿਆਣਿਆਂ ਨੂੰ ਦੂਰ ਰੱਖਿਓ। ਆਹ ਛੋਟੇ ਮੋਟੇ ਜਿਵੇਂ ਬੀੜੀ ਬੂੜੀ ਬੰਬ ਜਿਹੇ ਹੋ ਗਏ, ਪਿਸਤੌਲਾਂ ਜਿਹੀਆਂ ਹੋ ਗਈਆਂ, ਇਹੋ ਜਿਹੀਆਂ ਚੀਜ਼ਾਂ ਜ਼ਰੂਰ, ਕੋਈ ਗੱਲ ਨਹੀਂ, ਇਹ ਨਾਰਮਲ ਚੀਜ਼ਾਂ। ਬੜੇ ਬੜੇ ਬੰਬਾਂ ਤੋਂ ਭਾਈ ਆਪਣਾ ਬਚਾਓ ਰੱਖਿਓ, ਨਿਆਣਿਆਂ ਦੇ ਬਚਾਓ ਰੱਖਿਓ।
ਜਿਕਣਾ ਪਾਪਾ।
ਤੇ ਵੱਧ ਤੋਂ ਵੱਧ ਮੇਰੇ ਹਿਸਾਬ ਦੇ ਨਾਲ ਆਪਾਂ ਬੰਬ ਪਟਾਕੇ ਨਾ ਚਲਾਇਓ, ਕਿਉਂਕਿ ਪ੍ਰਦੂਸ਼ਣ ਤਾਂ ਪਹਿਲਾਂ ਹੀ ਬਹੁਤ ਖਰਾਬ ਆ, ਤਾਂ ਕਿ ਹੁਣ ਵਿੱਚ ਹੋਰ ਨਾ ਹੋਵੇ। ਹਾਂ।
ਚੱਲੀਏ, ਮੈਂ ਤਾਂ ਬੈਠ ਨਹੀਂ ਹੁੰਦਾ ਹੈਗਾ।
ਚੱਲੀਏ ਫਿਰ? ਚਲੋ ਜੀ, ਚੱਲਦੇ ਆ। ਮਨਿੰਦਰ ਨੂੰ ਵੀ ਟਿਊਸ਼ਨ ਚੱਲਣਾ ਹੈ ਲੇਟ ਅੱਜ। ਹਾਂ, ਕਿਆ ਕਹਿਣਾ? ਲੈ, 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 ਹਾਂ, ਲੈ ਫੜ। ਹਾਂ, ਕਰੋ ਜੀ ਮੁਲਾਕਾਤ ਇਹਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੰਗਦ ਵੱਲੋਂ। ਬਸ। ਚਲੋ ਜੀ, ਚਲੋ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਜਾ ਕੇ, ਦੇਖਦੇ ਡਾਕਟਰ ਸਾਹਿਬ ਟੈਸਟ ਕਿਹੜੇ ਲਿਖਦੇ ਆ, ਉਹਨਾਂ ਨੇ ਕਿਆ ਕਿਹਾ ਜੀ। ਆਪਾਂ ਸ਼੍ਰੀ ਚਮਕੌਰ ਸਾਹਿਬ ਆਪਣੇ ਡਾਕਟਰ ਸੁਭਾਸ਼ ਕਲੀਨਿਕ ਤੇ। ਹਾਂ ਬਈ। ਹੈਂ?
ਦਰਦ ਹੁੰਦਾ, ਦਰਦ।
ਦਰਦ ਤਾਂ ਦੇਖ ਹੋਈ ਹੋ ਜਾਣਾ। ਲਿਆ ਤੂੰ ਮੈਨੂੰ ਮੁੰਡਾ ਸਾਂਭ, ਫੜਾ ਬਸ ਇਹ ਮੁੰਡਾ। ਤੇ ਹੁਣ ਦੇਖਦੇ ਆ ਡਾਕਟਰ ਸਾਹਿਬ ਕਿਆ ਕਹਿੰਦੇ ਆ, ਕਿਆ ਨਹੀਂ ਕਹਿੰਦੇ। ਵੀ ਆ ਜਾ, ਸੁਭਾਸ਼ ਕਲੀਨਿਕ ਤੇ ਪਹੁੰਚੇ ਹੋਏ ਆ ਅਸੀਂ। ਚੱਲ ਚੱਲ ਚੱਲ, ਛੇਤੀ ਕਰ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ। ਤੁਸੀਂ ਇਹਨੂੰ ਠੀਕ ਕਰਨਾ ਨਹੀਂ, ਮੈਨੂੰ ਲੱਗਦਾ ਨਹੀਂ। ਫੜੀ। ਆਹੋ।
ਲਓ ਜੀ, ਡਾਕਟਰ ਕੋਲ ਤੋਂ ਪਹੁੰਚੇ ਹਾਂ ਹੁਣ ਮਾਤਾ ਕੋਲ, ਤੇ ਪਹਿਲਾਂ ਮਾਤਾ ਨਾਲ ਕਰੋ ਮੁਲਾਕਾਤ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਪੁੱਤ ਠੀਕ ਠਾਕ ਹੈ, ਵਧੀਆ ਹੈ। ਤੁਸੀਂ ਵੀ ਮਹਾਰਾਜ ਤੁਹਾਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ ਮਹਾਰਾਜ, ਮਹਾਰਾਜ ਤੰਦਰੁਸਤੀ ਰੱਖੇ। ਕਿਆ ਕਿਹਾ ਹੁਣ ਡਾਕਟਰ ਨੇ?
ਉਹ ਡਾਕਟਰ ਨੇ ਕਿਆ ਕਹਿਣਾ, ਕਹਿੰਦੇ ਮਾੜਿਆਂ ਦੀ ਮਾੜੀ ਕਿਸਮਤ।
ਨਹੀਂ ਫੇਰ ਵੀ।
ਡਾਕਟਰ ਨੇ ਤਾਂ ਜਾਣੀ ਕਿ ਪਹਿਲਾਂ ਤਾਂ ਸਵੇਰੇ ਦੇਖਿਆ ਤਾਂ ਉਹਦੀਆਂ ਰਿਪੋਰਟਾਂ ਜਿਹੀਆਂ ਕਰਵਾਈਆਂ ਤੀਆਂ ਇਨਫੈਕਸ਼ਨ ਦੀਆਂ, ਸੈੱਲ ਉਹ ਬਿਲਕੁਲ ਠੀਕ ਆ ਕਹਿੰਦਾ, ਵੀ ਉਹ ਵੀ ਨਹੀਂ ਹੈਗੀ, ਇਨਫੈਕਸ਼ਨ ਵੀ ਨਹੀਂ ਹੈ ਮਾੜੀ ਮੋਟੀ, ਚਲੋ ਕਹਿੰਦਾ ਆਮ ਹੋ ਜਾਂਦੀ ਆ। ਟੀਕੇ ਲਾਤੇ ਤੇ ਟੀਕੇ ਲਾਉਣ ਤੋਂ ਬਾਅਦ ਵਿੱਚ ਦਵਾਈ ਵੀ ਦੇ ਦਿੱਤੀ ਤੀ ਵੀ ਠੀਕ ਹੋ ਜੂਗਾ ਇਹਦੇ ਨਾਲ, ਚੱਲ ਜਿੰਨਾ ਕੁ ਚਿਰ ਉਹ ਚੀਜ਼ ਦਾ ਅਸਰ ਆ, ਜਦ ਤੱਕ ਦਰਦ ਦਬਿਆ ਰਹਿੰਦਾ। ਹੁਣ ਡਾਕਟਰ ਕਹਿੰਦਾ ਵੀ ਜਦ ਇਹਦਾ ਆਪਰੇਸ਼ਨ ਹੋਇਆ ਤਾਂ ਪਿੱਤੇ ਦਾ, ਜਦ ਵੀ ਉਹ ਡਾਕਟਰ ਹੀ ਸਾਨੂੰ ਦੇਖੋ ਕਲੀਅਰ ਕਰਿਆ ਤਾ ਵੀ ਜਦੋਂ ਚਰਨਜੀਤ ਦੇ ਦਰਦ ਹੁੰਦਾ ਤਾਂ ਸਾਨੂੰ ਉਹਨੇ ਕਲੀਅਰ ਕਰਿਆ ਤਾ ਵੀ ਮੈਨੂੰ ਜਿੱਥੇ ਤੱਕ ਲੱਗਦਾ ਵੀ ਇਹਦੇ ਜਿਹੜਾ ਪਿੱਤੇ ਦੀ ਪ੍ਰੋਬਲਮ ਆ, ਵੀ ਉਹਦਾ ਪਿੱਤੇ ਦੀ ਪੱਥਰੀ ਦੀ ਪ੍ਰੋਬਲਮ ਲੱਗਦੀ ਹੈ, ਵੀ ਤੁਸੀਂ ਜਾ ਕੇ ਡਾਕਟਰ ਸੁਭਾਸ਼ ਨੂੰ ਮਿਲੋ, ਕਿਉਂਕਿ ਸੌਰੀ, ਮਾਵੀ ਡਾਕਟਰ ਨੂੰ, ਰੋਪੜ ਉਹਨਾਂ ਨੇ ਭੇਜਿਆ ਤਾਂ ਸਾਨੂੰ ਆਪਣੇ ਸੁਭਾਸ਼ ਡਾਕਟਰ ਨੇ। ਤੇ ਹੁਣ ਇਹ ਮੈਨੂੰ ਹੋਰ ਕਹਿੰਦਾ, ਕਹਿੰਦਾ ਵੀ ਜਦ ਆਪਰੇਸ਼ਨ ਹੋਇਆ ਤਾਂ ਵੀ ਉਹਨਾਂ ਨੇ ਕੋਈ ਸਕੈਨ ਕਰਾਈ ਤੀ, ਪਰ ਮੈਨੂੰ ਜਿੱਥੇ ਤੱਕ ਲੱਗਦਾ ਸੀ ਸਕੈਨ ਕਰਾਈ ਤੀ, ਹਨਾ ਚਰਨਜੀਤ?
ਆਪਰੇਸ਼ਨ ਤੋਂ ਬਾਅਦ ਕੋਈ ਨਹੀਂ ਕਰਾਈ।
ਕਰਾਈ ਨਹੀਂ ਹੋਇਆ।
ਆਪਰੇਸ਼ਨ ਤੋਂ ਬਾਅਦ ਤਾਂ ਕਰਾਈ ਨਹੀਂ।
ਇੱਕ ਕਰਾਈ ਸੀ ਬਸ ਪਥਰੀ ਵਾਲੀ।
ਆਪਰੇਸ਼ਨ ਤੋਂ ਪਹਿਲਾਂ ਹੀ ਕਰਾਈ ਤੀ, ਇੱਕ ਉਹੀ ਚੱਲੀ ਹੈ ਜਿਹੜੀ ਚਮਕੌਰ ਕਰਾਈ ਤੀ ਉਹ।
ਉਹਦੇ ਬਾਅਦ ਕੋਈ ਵੀ ਨਹੀਂ ਹੋਈ ਆਪਣੀ।
ਉਹ ਹੋਈ ਤੀ ਉੱਥੇ MRI, ਉਹ ਤਾਂ ਚੰਡੀਗੜ੍ਹ।
ਉਹ ਤਾਂ MRI ਤੀ, ਉਹ ਤਾਂ ਛੱਡ ਦੋ।
ਹੋਰ ਨਹੀਂ ਕੁਛ ਵੀ ਹੋਇਆ ਹੈਗਾ।
ਫਿਰ ਹੁਣ ਇਹ ਐਂ ਕਹਿੰਦਾ ਵੀ ਜਦੋਂ ਇਹਨਾਂ ਨੇ ਆਪਰੇਸ਼ਨ ਕਰਿਆ ਤਾਂ ਵੀ ਕੋਈ ਨਾ ਕੋਈ ਟੁਕੜਾ ਨਾੜ ਵਿੱਚ ਰਹਿ ਗਿਆ,
ਹਾਏ ਟਿਕਾਣਾ।
ਵੀ ਜਿਹੜਾ ਇਹ ਦਰਦ ਹੁੰਦਾ।
ਕਿਆ ਪਤਾ ਹੁਣ।
ਪਤਾ ਨਹੀਂ ਹੁਣ ਕਿਆ ਹੋਣਾ ਕੱਲ੍ਹ ਨੂੰ। ਕਹਿੰਦਾ ਪਹਿਲਾਂ ਸਕੈਨ ਕਰਾ ਪਹਿਲਾਂ, ਇੱਥੇ ਇਹਦੇ
ਕਿੱਥੇ ਕਰਾਉਣੀ ਹੈ?
ਚੌਂਕ।
ਅਲਟਰਾਸਾਊਂਡ ਕਰਾ। ਕਹਿੰਦਾ ਰੱਬ ਅੱਗੇ ਅਰਦਾਸ ਕਰ ਵੀ ਇੱਕਣ ਦੀ ਕੋਈ ਪ੍ਰੋਬਲਮ ਨਾ ਹੋਵੇ, ਪਰ ਕਹਿੰਦਾ ਜਿੱਥੇ ਤੱਕ ਇਹ ਦੱਸਦੀ ਹੈ ਵੀ ਮੇਰੇ ਐਂ ਘੁੰਮਦਾ ਚਾਰੇ ਪਾਸੇ ਤੇ ਦਰਦ, ਵੀ ਉਹੀ ਕੋਈ ਨਾੜ ਦੇ ਵਿੱਚ ਕੋਈ ਫਸਿਆ ਹੋਇਆ ਪਥਰੀ ਪੁਥਰੀ,
ਆਓ। ਹੂੰ। ਹੂੰ। ਹੂੰ।
ਕੋਈ ਟੁਕੜਾ ਮਾੜਾ ਮੋਟਾ। ਫਿਰ ਕਹਿੰਦਾ ਦੇਖ ਵੀ ਮੈਂ ਤਾਂ ਕਹਿੰਦਾ ਸਿੱਧੀ ਗੱਲ ਇੱਕ ਰਾਏ ਦੱਸੂਗਾ ਵੀ ਜੇ ਮੈਂ ਦੇਖ ਕੇ ਤੈਨੂੰ ਦੱਸ ਦੂੰਗਾ ਵੀ ਕਿਵੇਂ ਆ ਕਿਵੇਂ ਨਹੀਂ। ਨਹੀਂ ਕਹਿੰਦਾ ਫਿਰ ਤੁਹਾਨੂੰ ਡਾਕਟਰ ਮਾਵੀ ਨੂੰ ਮਿਲਣਾ ਪੈਣਾ ਦੁਬਾਰਾ, ਉਹ ਹੱਲ ਕੱਢੂਗਾ ਵੀ ਆਪਰੇਸ਼ਨ ਹੋਊਗਾ ਦੁਬਾਰਾ ਜਾਂ ਇੱਦਾਂ ਦਵਾਈ ਨਾਲ ਨਿਕਲੂਗੀ। ਕਹਿੰਦਾ ਉਹ ਕਲੀਅਰ ਕਰੂਗਾ ਤੁਹਾਨੂੰ ਤਾਂ, ਵੀ ਮੈਂ ਤਾਂ ਭਾਈ ਦੇਖ ਤੁਹਾਨੂੰ ਦੱਸ ਦੂੰਗਾ, ਪਰ ਕਹਿੰਦਾ ਜਿੱਥੇ ਤੱਕ ਮੈਨੂੰ ਲੱਗਦਾ ਵੀ ਇਹੀ ਪ੍ਰੋਬਲਮ ਲੱਗਦੀ ਹੈ ਮੈਨੂੰ ਜ਼ਿਆਦਾ ਵੀ ਕੋਈ ਜਦੋਂ ਉਹਨਾਂ ਨੇ ਆਪਰੇਸ਼ਨ ਕਰਿਆ ਤਾਂ ਉਹ ਆਪਰੇਸ਼ਨ ਕਰਨ ਤੋਂ ਬਾਅਦ ਸਕੈਨ ਨਹੀਂ ਦੀ, ਅਲਟਰਾਸਾਊਂਡ ਨਹੀਂ ਤਾਂ ਕਰਿਆ, ਵੀ ਮਾੜਾ ਮੋਟਾ ਕਿਤੇ ਪਥਰੀ ਦਾ ਮਾੜਾ ਮੋਟਾ ਕਿਤੇ ਕਿਣਕਾ ਕੁਣਕਾ ਰਹਿ ਗਿਆ।
ਬਸ।
ਇਹ ਵੀ ਹੋ ਸਕਦਾ, ਕਹਿੰਦਾ ਵੀ ਗੈਸ ਨਾ ਬਣਦੀ ਹੋਵੇ, ਗੈਸ ਕਰਕੇ ਵੀ ਹੋ ਜਾਂਦਾ। ਕਈ ਪ੍ਰੋਬਲਮਾਂ ਹੋ ਜਾਂਦੀਆਂ, ਪਰ ਕਹਿੰਦਾ ਵੀ ਮੈਂ ਕਲੀਅਰ ਕਰ ਲੈਣਾ ਵੀ ਹਾਂ ਵੀ ਭਾਈ ਦੇਖ, ਆਪਾਂ ਊਈਂ ਦਵਾਈਆਂ ਥੋੜ੍ਹੀ ਦੇਈ ਜਾਊਂਗੇ, ਧੱਕੇ ਨਾਲ ਪੈਸੇ ਨਹੀਂ ਬਣਾਉਣੇ।
ਸਵੇਰ ਨੂੰ ਵੀ ਨਿਰਣੇ ਕਾਲਜੇ ਤੇ ਜਾਏ।
ਹਾਂ, ਉਹ ਕਹਿੰਦਾ ਵੀ 8, 8:30 ਵਜੇ ਜਾਈਂ।
ਖਾਲੀ ਪੇਟ।
ਖਾਲੀ ਪੇਟ। ਕਹਿੰਦਾ ਜਾ ਕੇ ਉੱਥੇ ਜਾ ਕੇ ਸਕੈਨ ਕਰਾ ਲਈਂ, 500-600 ਰੁਪਏ ਲੈਣਾ ਉਹਨਾਂ ਨੇ ਸਾਰੇ ਹੀ ਤੇਰਾ। ਮੈਂ ਚੱਲ ਪੈਸਾ ਤਾਂ ਦੇਖ ਆਉਂਦਾ ਜਾਂਦਾ ਰਹਿਣਾ ਹਨਾ। ਵੀ ਹੁਣ ਦੇਖ, ਹੁਣ ਕੱਲ੍ਹ ਨੂੰ ਜਾਣਾ ਇਹਨੂੰ ਲੈ ਕੇ, ਉਹ ਤੋਂ ਬਾਅਦ ਦੇ ਵਿੱਚ ਜਾਊਂਗਾ। ਜੇ ਉਹਨੇ ਮੈਨੂੰ ਕਿਹਾ ਵੀ ਵੈਸੇ ਤਾਂ ਅਰਦਾਸ ਕਰ ਬਾਬੇ ਮੂਹਰੇ ਵੀ ਹੁਣ ਨਹੀਂ ਆਪਰੇਸ਼ਨ ਹੋਣਾ।
ਆਹ ਮਾਲਾ ਚੱਕ, ਪੈਰਾਂ ਵਿੱਚ ਪਈ।
ਵੀ ਹੁਣ ਨਹੀਂ ਆਪਰੇਸ਼ਨ ਹੋਣੇ।
ਲੈ ਮੈਨੂੰ ਦੇ ਦੇ।
ਗੱਦੀ ਵਾਰ ਨੂੰ ਇਹਨੇ ਕਿੰਨਾ ਦੁੱਖ ਭੋਗਿਆ। ਫਿਰ ਆ ਪਿੱਤੇ ਦਾ ਆਪਰੇਸ਼ਨ ਹੋਇਆ, ਇੰਨੇ ਆਪਰੇਸ਼ਨ ਨਹੀਂ ਬੀਬੀ ਹੋਣੇ।
ਨਹੀਂ ਵੀ ਮੁਸ਼ਕਲ।
ਅਰਦਾਸ ਕਰਿਓ ਜੀ ਤੁਸੀਂ ਵੀ।
ਅਸੀਂ ਤਾਂ ਆਪ ਕਹਿੰਦੇ ਭਾਈ ਠੀਕ ਠਾਕ ਰਹਿ, ਨਿਆਣਿਆਂ ਦੀ ਮਾਂ ਨੇ। ਆਹ।
ਤੇ
ਇੱਕ ਤੇ ਇੱਕ ਰੋਗ ਲੱਗਦਾ।
ਮਾੜੇ ਬੰਦੇ ਨੂੰ ਢਹਿੰਦਾ।
ਮਾੜੇ ਨੂੰ ਕਿਆ ਕਰੀਏ?
ਮਾੜੇ ਬੰਦੇ ਪਰ ਜਿਹੜੇ ਕਸ਼ਟ ਆਉਂਦੇ ਆ, ਕਿਆ ਕਰਾਂ ਹੁਣ ਮੈਂ? ਨਹੀਂ ਦਰਦ ਵੀ ਹੁੰਦਾ।
ਔਖਾ ਏ। ਬਹੁਤ ਔਖਾ ਹੈ।
ਇੱਥੇ ਦਰਦ ਵੀ ਹੁੰਦਾ। ਹੁਣ ਟੀਕੇ ਤਾਂ ਉਹਨੇ ਲਾ ਤੇ, ਜਦ ਤੱਕ ਟੀਕੇ ਦਾ ਅਸਰ ਆ ਫਿਰ ਠੀਕ ਆ।
ਲਾਈ ਮੋਢੇ ਤੇ ਲਾ ਲਾ, ਮੋਢੇ ਤੇ ਲਾ ਲੈ ਕੇ। ਆ ਫੜ ਲੈ।
ਹਾਂ।
ਰੋਟੀ ਖਾ ਲਈ ਤੀ ਦੁਪਹਿਰੇ?
ਹੈਂ?
ਰੋਟੀ ਖਾਣੀ ਨਹੀਂ ਹੁਣ।
ਮੱਕੀ।
ਹੁਣ ਕਿਆ ਕਰਾਂ, ਮੈਨੂੰ ਸਮਝ ਨਹੀਂ ਆਉਂਦੀ।
ਕਿਸਮਤ ਦੀ ਗੱਲ ਹੈ ਬਸ, ਗੱਲ।
ਦੇਖ ਮੂਹਰੇ ਤਿਉਹਾਰ ਆ ਗਏ।
ਉਹ ਸਾਰਾ ਕੰਮ ਪਿਆ।
ਮੈਂ ਹਜੇ ਕਹਿੰਦੇ ਸੀ ਵੀ ਚੱਲ ਵੀ ਐਤਵਾਰ ਤੇ ਭਾਈ ਆਪਾਂ ਝਾੜ ਝੜੀਆ ਕਰਾਂਗੇ ਘਰ।
ਹੁਣ ਇਹਦੇ ਕਿੱਥੇ ਹੋਣਾ, ਮਹਾਂ ਸੀ ਬਿਮਾਰ ਹੈ। ਮੈਂ ਕਿਸੇ ਨੂੰ ਲਾ ਲੂੰਗੀ ਕੋਈ ਨਹੀਂ। ਇਹਦੇ ਕਿੱਥੇ ਹੋਣਾ? ਲਾ ਲੂੰਗੀ ਝਾੜਨੇ, ਯਾਰ ਨਹੀਂ ਤਾਂ ਆਪੇ ਝਾੜ ਲੈਣਾ।
ਆਪੇ ਝਾੜ ਲਾਂਗੇ, ਉਹ ਨਹੀਂ ਗੱਲ ਕਰਦਾ ਮੈਂ।
ਸਾਡੇ ਤਾਂ ਝਾੜਨੇ ਵਾਲਾ ਬੜਾ ਸੋਹਣਾ ਲੈਂਦਾ।
ਮੈਂ ਭਾਂਡੇ ਭੂੰਡੇ ਸਾਫ਼ ਸੂਫ਼ ਕਰਕੇ ਰੱਖ ਹੋਣ, ਧੋ ਧਵਈਆ ਹੋਵੇ, ਉਹਨੂੰ ਸਾਫ਼ ਸਫਈਆ ਕਹਿੰਦੇ ਆ।
ਫਿਰ ਹੁਣ ਕਰੂੰਗੇ, ਹਾਲੇ ਤਾਂ 15 ਦਿਨ ਪਏ ਆ ਅੱਜ।
15 ਦਿਨ ਕਿਆ, 10 ਦਿਨ, 5 ਦਿਨ ਲੰਘ ਗਏ, 17 ਦਿਨ ਰਹਿ ਗਏ।
ਝੱਕਰੀਆਂ ਆ ਗਈਆਂ ਵਿੱਚ ਗੜਬੜੇ, ਪਤਾ ਨਹੀਂ।
ਮੰਗਲਵਾਰ ਨੂੰ, ਮੰਗਲਵਾਰ ਨੂੰ ਗੜਬੜੇ।
ਪਰਸੋਂ।
ਹਾਂ।
ਕੰਮ ਮਾੜੇ ਨੇ।
ਗੜਬੜੇ, ਫਿਰ ਹੋਣੀਆਂ ਝੱਕਰੀਆਂ, ਫਿਰ ਆਉਣੀ ਆ ਦੀਵਾਲੀ।
ਹੁਣ ਇੱਥੋਂ ਦਰਦ ਹਟ ਗਿਆ।
ਪਿੱਛੇ ਨੂੰ ਜਾਂਦਾ।
ਇਹ ਮੈਨੂੰ ਜਿੱਥੇ ਤੱਕ ਲੱਗਦਾ ਨਾ ਚਰਨਜੀਤ, ਤੇਰੇ ਟਾਂਕੇ ਟੂੰਕੇ ਵਾਲਾ ਦਰਦ ਨਾ ਹੋਵੇ ਨਾ।
ਟਾਂਕੇ ਵਾਲਾ ਦਰਦ ਤਾਂ ਆਹ ਟਾਂਕਾ ਦੁਖਦਾ ਹੈ, ਮੈਨੂੰ ਪਤਾ ਵੀ ਮਨਿੰਦਰ ਨੂੰ ਆਹ ਨਹੁੰ ਨੂੰ ਦਰਦ ਤੇ ਇੱਧਰ ਕੁਝ ਨਹੀਂ ਦੁਖਦਾ, ਇੱਕ ਆਹ ਪੈਪ ਵਾਲਾ ਦੁਖਦਾ ਬਸ।
ਟਾਂਕੇ ਟੂੰਕਿਆਂ ਕਰਕੇ ਤਾਂ ਨਹੀਂ ਹੁੰਦਾ ਹੋਣਾ?
ਐ ਨਹੀਂ ਘੁੰਮਦਾ ਟਾਂਕੇ ਵਾਲਾ ਦਰਦ। ਉਹ ਤਾਂ ਉਰੇ।
ਇਹਦਾ ਪਥਰੀ ਦੇ ਘੁੰਮ ਰਿਹਾ, ਪਥਰੀ ਹੋਊਗੀ।
ਕਿ ਢਿੱਡ ਵਿੱਚ ਹੋਊਗੀ? ਢਿੱਡ ਵਿੱਚ ਕਿਆ ਹੈ?
ਉਹ ਫਿਰ ਸਾਰਾ ਪਤਾ ਲੱਗ ਜਾਣਾ ਮਹਾਂ ਸਿਸਲੇ।
ਅਰਦਾਸ ਕਰਿਓ ਜੀ ਤੁਸੀਂ ਵੀ ਹੁਣ ਨਹੀਂ ਆਪਰੇਸ਼ਨ ਹੋਣੇ, ਕਿਉਂਕਿ ਪਹਿਲਾਂ ਹੀ ਬਹੁਤ ਆਪਰੇਸ਼ਨ ਹੋਏ ਹੋਏ ਆ ਚਰਨਜੀਤ ਦੇ। ਦੋ ਆਪਰੇਸ਼ਨ ਤਾਂ ਪਹਿਲੇ ਹੀ ਹੋ ਲਏ ਇੱਕੋ ਲਖਤ, ਨਾਲੇ ਸਾਲ ਦੇ ਵਿੱਚ ਦੋ ਆਪਰੇਸ਼ਨ ਹੋਣੇ। ਠੀਕ ਹੈ, ਤੇ ਉਹ ਨਾ ਇੱਕ ਨੌਬਤ ਆਵੇ ਜੀ, ਪਰਮਾਤਮਾ ਇਦਾਂ ਹੀ ਮਿਹਰ ਕਰੇ।
ਉਹ ਹੋਵੇ ਨਾ ਭਾਈ।
ਮੂਹਰੇ ਤਿਉਹਾਰ ਆਉਂਦੇ ਆ।
ਮੈਂ ਤੇ ਤਾਂ ਅੱਗੇ ਨਹੀਂ ਕੁਛ ਹੁੰਦਾ।
ਬਸ ਮਾੜੇ ਦੇ ਮਾੜੇ।
8 ਦਿਨ ਬਾਅਦ ਅਰਜਨ ਦਾ ਸੰਭਰਿਆ, 8 ਦਿਨ ਹੁਣ ਫੇਰ ਲੰਘ ਜੂਗੇ।
ਕਿਆ ਕਰੀਏ, ਕਿਆ ਨਾ ਕਰੀਏ, ਸਮਝ ਹੀ ਨਹੀਂ ਹੁਣ ਆਉਂਦੀ। ਇੱਕੋ ਹੋਇਆ ਵੀ ਇੱਕੋ ਲਖਤ ਆ। ਇੱਕੋ ਲਖਤ ਉੱਠਿਆ ਪਰਸੋਂ।
ਦੱਸ।
ਮੈਂ ਨਾ ਡਾਕਟਰ ਦੇ ਲੈ ਗਿਆ, ਨਾ ਦਵਾਈ ਨਾਲ ਦਬ ਗਿਆ, ਫੇਰ ਉੱਠ ਖੜਿਆ।
ਫਿਰ ਦਬਿਆ ਹੀ ਨਹੀਂ ਜਿੱਦਾਂ। ਹੁਣ ਤਾਂ ਦਿਖਾ ਕੇ ਪਤਾ ਲੱਗੂਗਾ ਕੱਲ੍ਹ ਨੂੰ। ਇਹਨੇ ਹੀ ਦੱਸ ਦੇਣਾ ਕੱਲ੍ਹ ਨੂੰ ਕਿਆ।
ਦੱਸ ਤਾਂ ਇਹਨੇ ਡਾਕਟਰ ਨੇ ਵਿਸ਼ਵਾਸ ਨਹੀਂ ਦੇਣਾ, ਪਰ ਕਹਿੰਦਾ ਵੀ ਜੇ ਕੋਈ ਇਦਾਂ ਦੀ ਗੱਲਬਾਤ ਹੋਈ ਤਾਂ ਤੁਹਾਨੂੰ ਰੋਪੜੇ ਜਾਣਾ ਪੈਣਾ। ਹੁਣ ਕਿਵੇਂ ਜਾਊਂਗਾ, ਕਿਵੇਂ ਨਹੀਂ, ਜੇ ਕੋਠੀ 'ਚ ਕਿਸੇ ਨੂੰ ਡਿਊਟੀ ਵੀ ਛੱਡਣਾ ਪੈਣਾ, ਤਾਂ ਮੈਂ ਉੱਥੇ ਨੂੰ ਜਾਊਂਗਾ ਵੀ ਜਿਹੜਾ ਇਹਨੂੰ ਵੀ ਦੇਖੇ, ਇਹਨੇ ਵੀ ਸਕੂਲ ਜਾਣਾ। ਮੰਗਲਵਾਰ ਦੀ ਛੁੱਟੀ ਆ। ਪਰ ਨਾ ਇੱਕ ਨੌਬਤ ਆਵੇ, ਮੈਂ ਤਾਂ ਇਹ ਗੱਲ ਕਹਿਣਾ।
ਨਾ ਭਾਈ, ਠੀਕ ਠਾਕ ਹੋ। ਆਪਣਾ ਸਾਂਭੀ ਬੈਠੀ ਆ, ਮੈਂ ਤਾਂ ਔਖਾ ਵੀ। ਮੈਂ ਤਾਂ ਬੇਫਿਕਰੀ ਹੈ, ਮੈਂ ਤਾਂ ਕੰਮ ਹੁੰਦਾ ਹੀ ਨਹੀਂ।
ਹੁਣ ਕਿਆ ਕਰੀਏ ਬੀਬੀ? ਘਟਦਾ ਮਾੜਾ ਮੋਟਾ ਦਬਦਾ।
ਐਂ ਤਾਂ ਪਈਆਂ ਦਰਦ ਹੈ।
ਹਾਂ, ਤੈਨੂੰ ਕਿਆ ਮਹਿਸੂਸ ਹੁੰਦਾ, ਕੋਈ ਪਥਰੀ ਪੁਥਰੀ ਦਾ ਦਰਦ? ਜਿਵੇਂ ਅੱਗੇ ਤੈਨੂੰ ਲੱਗਦਾ ਤਾ ਕੋਈ ਘੁੰਮਦਾ ਹੈ।
ਮੈਨੂੰ ਕੱਲ੍ਹ ਦੀ ਕਹਿੰਦੇ ਮੈਨੂੰ ਤਾਂ ਦਰਦ ਕਰਨਾ ਹੀ।
ਆ ਮੈਂ ਘੁੰਮਦਾ ਤੇ ਜਦ ਬਾਬਾ।
ਵੀ ਜਿੱਦਾਂ ਮੈਂ ਤਾਂ ਮੁੰਡਾ ਨੀ ਚੱਕ ਹੁੰਦਾ।
ਹਾਂ।
ਕੱਲ੍ਹ ਦੀ ਪਰਸੋਂ ਤੈਨੂੰ ਮੁੰਡਾ ਕਹਿੰਦੀ ਸੀ, ਚੱਕ ਨਹੀਂ ਹੁੰਦਾ ਕੁਛ।
ਹਾਂ।
ਪਈਆਂ ਤਾਂ ਠੀਕ ਆ। ਖਾਣ ਪੀਣ ਨਾਲ ਘਬਰਾਹਟ ਹੁੰਦੀ ਅੰਦਰ ਨੂੰ।
ਵੀ ਤੈਨੂੰ ਘਬਰਾਹਟ ਹੁੰਦੀ ਹੈ, ਇਹਦਾ ਮਤਲਬ ਵੀ ਗੈਸ ਗੂਸ ਬਣਦੀ ਹੋਊਗੀ।
ਇੱਕ ਨੇ ਬਣਦੀ ਤੀ ਪਹਿਲਾਂ ਵੀ ਅੱਗ ਲੱਗਦੀ।
ਤੇ ਗੈਸ ਤਾਂ ਚਾਹੀਦੀ, ਤੇਰਾ ਆਪਰੇਸ਼ਨ ਹੋ ਲਿਆ, ਪਿੱਤਾ ਕੱਢਤਾ।
ਮੈਂ ਅੱਗੇ ਕਹਿੰਦੀ ਵੀ ਜਦ ਮੇਰੇ ਪਿੱਤਾ ਕੱਢਣਾ ਸੀ, ਜਦ ਇੱਕ ਨੇ ਗੈਸ ਉੱਠੀ ਸੀ, ਉਹ ਖਾਂਦੀ ਤੀ।
ਹੁਣ ਵੀ ਬਣਦੀ ਆ?
ਗੈਸ ਹਟੀ ਨਹੀਂ ਤੇ।
ਸਭ ਮੈਂ ਕਹਿੰਦੀ ਵੀ ਜਦ ਮੇਰਾ ਪਿੱਤਾ ਕੱਢਣਾ, ਜਦ ਇੱਕਣੇ ਗੈਸ ਬਣਦੀ ਤੀ, ਜਿੱਦਾਂ ਹੁਣ ਪਿੱਤਾ ਕੱਢਣਾ, ਨਾ ਮੇਰੇ ਤੇਜ਼ਾਬ ਨਾ ਗੈਸ, ਹੁਣ ਨਹੀਂ ਬਣਦੀ ਤੀ। ਹੁਣ ਕੱਲ੍ਹ ਦੀ ਫੇਰ ਲੱਗੀ ਬਣਨ।
ਤੇਜ਼ਾਬ?
ਹਾਂ, ਗੈਸ ਜੀ ਜਿੱਦਾਂ ਅੰਦਰ ਕਹਿੰਦੇ ਘਬਰਾਹਟ ਜਿਹੀ ਹੁੰਦੀ ਜੇ ਕੁਛ ਖਾ ਲੈਂਦੇ।
ਉਹਦੇ ਕਰਕੇ ਹੋਣਾ ਬੀਬੀ, ਮੈਨੂੰ ਜਿੱਥੇ ਤੱਕ ਲੱਗਦਾ।
ਪਥਰੀ ਹੋ ਗਈ।
ਪਥਰੀ ਕਿੱਥੇ ਹੋਊਗੀ, ਮੈਨੂੰ ਸਮਝ ਨਹੀਂ ਲੱਗਦੀ।
ਪਥਰੀਆਂ ਦਾ ਕਿਆ ਲੇਖਾ, ਗੁਰਦੇ 'ਚ ਵੀ ਹੋ ਸਕਦੀ, ਇਹਨਾਂ ਦਾ ਕਿਆ ਕੋਈ ਭੁੱਲੇ ਜਾਣਾ।
ਗੁਰਦੇ 'ਚ ਕਿੱਥੇ ਆਊਗੀ ਪਥਰੀ, ਢਿੱਡ 'ਚ?
ਦਰਦ ਹੁੰਦਾ ਇੱਥੇ, ਆਹ ਚੀਜ਼।
ਇੱਥੇ ਨਹੀਂ ਹੁੰਦਾ ਉਹਦਾ।
ਹਾਂ।
ਮੇਰਾ ਤਾਂ ਧੁੰਨ
ਧੁੰਨੀ ਦੇ ਵਿੱਚ ਹੁੰਦਾ, ਧੁੰਨੀ ਕੋਲ।
ਆਲੇ ਦੁਆਲੇ ਸਾਰੇ ਵੀ ਪੇਡੂ ਦੇ ਵਿੱਚ ਨਹੀਂ ਜਾਂਦਾ।
ਹੁਣ ਕਿਆ ਪਤਾ ਪੁੱਤ ਕਿੱਥੇ ਹੋ ਸਕਦੀ ਹੈ, ਤੇ ਸਾਰੇ ਹੀ ਅੱਗ ਲੱਗ ਜਾਏ ਇਹਨਾਂ ਨੂੰ।
ਹਰਨੀਆ ਦਾ ਤਾਂ ਨਹੀਂ ਹੋਣਾ ਇੱਕਣਾ?
ਹਰਨੀਆ ਦਾ ਤਾਂ ਨਹੀਂ, ਹਰਨੀਆ ਤਾਂ ਇਹਦੇ ਕਿੱਥੇ, ਢਿੱਡ ਦਾ ਪਿਛਲੇ ਪਾਸੇ ਲੱਗਿਆ ਹੋਇਆ। ਹਰਨੀਆ ਤਾਂ ਕਿੱਥੇ ਇਹਦੇ?
ਕਿਆ ਮਤਲਬ?
ਢਿੱਡ ਦਾ ਪਿੱਛੇ ਲੱਗਿਆ ਪਿਆ ਇਹਦਾ। ਹਰਨੀਆ ਤਾਂ ਉਹਦਾ ਜੈਲੇ ਦੀ ਦੇ ਦੇਖਦਾ ਕਿੜਕਿੜੀਆਂ।
ਉਹਦਾ ਕੀ ਕਹਿਣਾ?
ਢਿੱਡ ਐਡਾ ਹੋਇਆ ਪਿਆ ਉਹਦਾ ਵਿਚਾਰੀ ਦਾ।
ਵੀ ਢਿੱਡ ਬੜਾ ਹੋ ਜਾਂਦਾ?
ਹਾਂ।
ਹਰਨੀਆਂ ਕਰਕੇ। ਫਿਰ ਉਹ ਕਰਕੇ ਆਪਰੇਸ਼ਨ ਹੋਣਾ?
ਹੋਣਾ ਨਹੀਂ ਉਹਦਾ।
ਹਾਂ, ਉਮਰ ਕਰਕੇ।
ਹਾਂ, ਉਹਨੂੰ ਜਵਾਬ ਦਿੱਤਾ ਵਾ ਡਾਕਟਰ ਨੇ।
ਅੱਛਾ।
ਪਹਿਲਾਂ ਕਰਾ ਲਿਆ ਉਹਨੇ ਹਰਨੀਆਂ ਦੇ, ਫੇਰ ਹੋ ਗਿਆ ਦੁਬਾਰਾ, ਫੇਰ ਕਰਾ ਲਿਆ, ਫੇਰ ਹੋ ਗਿਆ, ਹੁਣ ਜਵਾਬ ਦੇ ਦਿੱਤਾ।
ਕਿਆ ਕਰਾਂ, ਮੈਨੂੰ ਸਮਝ ਨਹੀਂ
ਐਂ ਕਹਿੰਦੀ ਨਾ, ਐਂ ਪਾਣੀ ਪੀਤਾ, ਐਂ ਕਹਿੰਦੀ ਨਾ, ਐਂ ਲੱਗਦਾ ਪਤਾ ਨਹੀਂ ਕਿੰਨਾ ਕੁ ਢਿੱਡ 'ਚ ਧੋ ਧੋ ਕੇ ਖਾ
ਇਹ ਤਾਂ ਹੁਣ ਪੁੱਤ ਢਕਿਆ ਢੋਲ ਹੈ, ਕੋਈ ਪਤਾ ਨਹੀਂ ਵੀ ਆਪਣੇ ਸਰੀਰ 'ਚ ਕਿਆ ਅੱਗ ਲੱਗ ਸਕਦੀ ਹੈ।
ਹੁਣ ਰਾਤ ਬਰਾਤ ਰੱਬ ਨਾ ਕਰੇ ਰਾਤ ਬਰਾਤ ਜੇ ਦਰਦ ਉੱਠ ਖੜੇ।
ਹੋਵੇ ਹੀ ਨਾ ਭਾਈ।
ਮੈਂ ਕਿੱਧਰ ਨੂੰ ਜਾਊਂਗਾ?
ਫਿਰ ਇਹਨੂੰ ਉਰੇ ਪਾ ਦੇ ਸਾਡੇ ਕੋਲ।
ਤੁਸੀਂ ਲੈ ਜਾਓਗੇ?
ਅਸੀਂ ਤਾਂ ਤੈਨੂੰ ਫਿਰ ਫੋਨ ਕਰ ਲੂੰਗੇ।
ਲੈ, ਗੱਲ ਤਾਂ ਫੇਰ ਉੱਥੇ ਹੀ ਰਹਿ ਗਈ ਡਿਊਟੀ ਵਾਲੀ ਓ। ਕਿੰਨੀਆਂ ਮਜਬੂਰੀਆਂ।
ਹੈ ਤਾਂ ਔਖਾ।
ਨਹੀਂ।
ਪੈਣਾ ਉਰੀ ਪੈ ਜਾਂਦੀ ਹੈ। ਹਾਂ, ਮੰਜਾ ਵਿਛਾ ਦੇਣੇ ਤੇਰਾ।
ਹਾਂ।
ਮੰਮੀ, ਇਹਨੇ ਵੀ ਸਕੂਲ ਜਾਣਾ, ਇਹਦੀ ਕਿੰਨੀ ਕੁ ਛੁੱਟੀਆਂ ਕਰਾਉਂਗੀ?
ਮੇਰਾ ਔਖਾ ਫਿਰ।
ਇਹ ਤਾਂ ਅੱਜ ਵੀ ਹੁਣ ਵਰਦੀ ਧੋ ਕੇ ਪਾ ਕੇ ਆਇਆ ਸੁੱਕਣੀ। ਕੁਝ ਨਾ ਹੋਵੇ ਭਾਈ, ਕੁਝ ਨਾ ਹੋਵੇ, ਮੈਨੂੰ ਤਾਂ ਆਪ ਡਰ ਲੱਗਦਾ ਆਪਰੇਸ਼ਨ।
ਨਾ ਭਾਈ, ਨਿਆਣੇ ਵਾਲੀ ਹੈ।
ਹੁਣ ਨਹੀਂ ਮੇਰੇ ਤੋਂ
ਤਾਂ ਆਪ ਕਹਿੰਦੇ ਮਹਾਰਾਜ ਠੀਕ ਠਾਕ ਹੋਊਗਾ ਆਪਣਾ।
ਮੈਂ ਪਹਿਲਾਂ ਹੀ ਕਿਸੇ ਨੂੰ ਹੱਥ ਲਾਊਗਾ ਨਾ ਤੇ। ਹਜੇ 6 ਮਹੀਨੇ ਹੁਣ ਹੋਏ ਨੇ, ਛੇਵਾਂ ਮਹੀਨਾ ਲੱਗਿਆ ਹੋਇਆ ਨੇ ਆਪਰੇਸ਼ਨ।
ਆਪਰੇਸ਼ਨ ਨੂੰ ਨਾ? ਅਰੇ ਛੇਵਾਂ ਮਹੀਨਾ ਲੱਗਣਾ।
ਕਿਸਮਤ ਮਾੜੀ ਤੇਰੀ। ਹਾਂ, ਇਹਨੂੰ ਦੇਖ ਲੈ ਤੂੰ, ਇਹਦਾ ਕਿੰਨਾ ਬੁਰਾ ਹਾਲ।
ਢਿੱਡ ਦਾ ਤਾਂ ਨਹੀਂ ਉੱਠਦਾ ਹੁੰਦਾ ਦਰਦ, ਜੋ ਦਾ ਧਰਨ ਦਾ?
ਧਰਨ ਤਾਂ ਹੋਣੀ ਨਹੀਂ ਹੈਗੀ, ਧਰਨ ਹੋਈ ਵੀ।
ਧਰਨ ਮੈਂ ਤਾਂ ਇਹਨਾਂ ਨੂੰ ਦਿਖਾਈ ਤੀ, ਮੈਂ ਕਿਹਨੂੰ ਦਿਖਾਉਣੀ ਤੀ।
ਟੱਪਦੀ ਹੈ ਤੁਹਾਨੂੰ ਕੋਲ?
ਮੈਂ ਨਹੀਂ ਦੇਖੀ ਹੈਗੀ, ਤੂੰ ਦੇਖ ਲੈ ਜੇ ਤੈਨੂੰ ਪਤਾ ਲੱਗਦਾ।
ਟੱਪਦੀ ਨਹੀਂ?
ਮੈਂ ਨਹੀਂ ਦੇਖੀ ਹੈਗੀ।
ਬੀਬੀ ਤੂੰ ਦੇਖ ਲੈ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਬਾਅਦ ਚ ਵਿੱਚ।
ਨਹੀਂ, ਚੱਲ ਕੋਈ।
ਧਰਨ ਤਾਂ ਟੱਪਦੀ ਨਹੀਂ।
ਹੈਂ?
ਹੈਂ?
ਵੀ ਧਰਨ ਪਈ ਹੋਈ ਆ?
ਕਿਆ ਪਤਾ, ਧਰਨ ਨਾ ਟੱਪਦੀ, ਟਸ ਟਸ ਹੁੰਦੀ ਹੈ ਉਹ ਤਾਂ ਦੱਬੇ। ਹੈ ਨਹੀਂ ਦਿਖਦੀ ਕਿਤੇ ਨਹੀਂ ਹੈਗੀ।
ਵੀ ਧਰਨ ਥੱਲੇ ਤਾਂ ਨਹੀਂ ਗਿਰ ਗਈ ਹੋਣੀ?
ਨਹੀਂ, ਥੱਲੇ ਤੇ ਭਲਾ ਕਿਆ ਗਿਰਨੀ ਹੈ। ਧਰ ਦਈਏ ਫਿਰ ਐਂ ਕਰ, ਜੇ ਧਰ ਗੋਲ ਜਿਹਾ ਕੱਪੜਾ ਕਰਕੇ ਮੁੰਦੀ ਪੈ ਇਹਦੇ ਹੇਠਾਂ ਦੇ ਕੇ ਇੰਨੂਆ ਜਾ, ਫੇਰ ਪੈ, ਉਹ ਚੱਕ ਹੋ ਜਾਣੀ ਹੈ।
ਅੱਛਾ ਜੀ, ਇੱਕ ਵਾਰ ਦੇਖ ਲੈ।
ਦਿਖੂਗੀ।
ਦੇਖ ਲੈ ਇੱਕ ਵਾਰ।
ਜ਼ਿਆਦਾ ਦੇਖਣੀ ਨਾ।
ਚਲੋ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਚ।
ਫੇਰ ਦੇਖੀ ਕਿੱਕਣਾ ਨਾ ਤੜਫਣਾ, ਤੈਨੂੰ ਆਪ ਮਲੂਮ ਦੇਣੀ ਹੈ।
ਜੇ ਧਰਨ ਇੱਕਣ ਕਰੂਗੀ।
ਹਾਂ। ਹੇਠਾਂ ਦੇ ਲੈ ਇੰਨੂਆ ਜਿਹਾ ਕਰਕੇ ਤੁੰਨ।
ਬੀਬੀ ਨੂੰ ਫੜਾ ਦੇ।
ਹਾਂ।
ਜ਼ਿਆਦਾ ਬੜਾ ਨਹੀਂ?
ਨਾ, ਹੇਠਾਂ ਦੇ ਲੈ ਬਸ ਤੁੰਨ ਦਾ। ਮੁੰਦੀ ਨਹੀਂ, ਪਰ ਮੁੰਦੀ ਪੈ। ਹਾਂ।
ਚਲੋ। ਹਾਂ, ਕੋਈ ਲੱਗਿਆ ਮੈਨੂੰ ਮਾੜਾ ਮੋਟਾ ਜਿੱਕਣ ਬੀਬੀ ਨੇ ਤੈਨੂੰ ਪਿੰਨੇ ਵਾਸਤੇ ਕਿਹਾ?
ਇੱਥੇ ਗੱਦੇ ਦੇ ਉੱਪਰ ਰੱਖੀ ਉਹ ਕਰਕੇ ਗੋਲ ਜਿਹਾ ਪਿੰਨਾ, ਕੈੜਾ ਜਿਹਾ। ਬਸ ਰੱਖਣੀ ਜਿਹੜੀ ਤੁੰਨ ਦੇ ਹੇਠਾਂ, ਜਿੱਥੇ ਉਹ ਤੈਨੂੰ ਦਿਖਦੀ ਨਾ ਟਸ ਟਸ ਹੁੰਦੀ।
ਚਰਨਜੀਤ, ਮਾੜਾ ਬੀਬੀ ਨੂੰ ਚੈੱਕ ਕਰਵਾ ਕੇ ਦੇਖ ਇੱਕ ਵਾਰ। ਬੀਬੀ ਮਾੜਾ ਤੂੰ ਦੇਖ, ਮੇਰੇ ਤਾਂ ਹੱਥ ਕੈੜੇ ਆ। ਨਹੀਂ, ਤੈਨੂੰ ਜ਼ਿਆਦਾ ਪਤਾ ਲੱਗੂਗਾ। ਚਰਨਜੀਤ, ਦਿਖਾਈ ਮਾੜਾ ਬੀਬੀ ਨੂੰ, ਕਿਉਂਕਿ ਬੀਬੀ ਤੈਨੂੰ ਜ਼ਿਆਦਾ ਪਤਾ, ਕਿਉਂਕਿ ਮੇਰੇ ਨਾ ਹੱਥ ਕੈੜੇ ਆ, ਮੈਨੂੰ ਪਤਾ ਨਹੀਂ ਲੱਗਣਾ।
ਮਾੜੀ ਮਾੜੀ ਚਸਕਦੀ ਹੈ। ਆ ਹੈ ਉਹਦੇ।
Incoming voice call from Gian Sim Sim 1.
ਤੂੰ ਫਿਰ ਆਹੀ ਕਰੀ, ਗੋਲ ਜਿਹਾ ਪਿੰਨਾ ਰੱਖ ਕੇ ਨਾ, ਉੱਥੇ ਲਈ ਪਈ ਤਿੰਨ ਚਾਰ ਕੇਲਾਂ ਮੇਰੇ ਇੱਕਣੇ ਹੋ ਗਈ ਭਾਈ ਧਰ, ਮੈਂ ਕਿਹਾ ਕਿਤੇ ਮਿਲਾਉਣਾ, ਆਪਣਾ ਗੋਲ ਜਿਹਾ ਪਿੰਨਾ ਕਰਿਆ।
ਇਹਦੇ ਵੀ ਇੱਕ ਦਰਦ ਹੁੰਦਾ।
ਮੇਰੇ ਬੰਦ ਕਰਿਆ ਹੋਇਆ ਮਿਲਾਉਣਾ ਤਾਂ ਮਿਲਾ ਨਹੀਂ ਸਕਦੀ ਉੱਤੇ।
ਉਹ ਫਿਰ ਇਹੀ ਕਰੀ ਤੂੰ ਵਜਨ ਦੇ ਕੇ।
ਤੈਨੂੰ ਲੱਗਦਾ ਮਾੜਾ ਮੋਟਾ ਫਰਕ ਪਿਆ? ਅਰਦਾਸਾਂ ਕੀਤੀਆਂ ਚਰਨਜੀਤ ਲਈ ਤੇ ਹੁਣ ਵੀ ਜ਼ਰੂਰ ਕਰਿਓ ਕਿ ਅੰਗਦ ਸਿੰਘ ਸਾਡੇ ਸੌਂ ਗਏ ਆ ਜੀ, ਸੁੱਤੇ ਪਏ ਆ। ਤੇ ਬਾਕੀ ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਹੀ। ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ।